ਕਿਸਾਨ ਕਲਾਕਾਰ ਏਕਤਾ ਜ਼ਿੰਦਾਬਾਦ, ਜ਼ਿੰਦਾਬਾਦ।
ਦਿੱਲੀ ਦੇ ਬਾਰਡਰਾਂ ਤੇ ਬੈਠੇ ਜੁਝਾਰੂ ਯੋਧਿਓ, ਸਾਡੀਓ ਮਾਤਾਓ, ਭੈਣੋ ਤੇ ਵੀਰੋ, ਇੱਕ ਸਦੀ ਤੋਂ ਬਾਅਦ ਤੁਹਾਡਾ ਇਹ ਪਿਆਰ, ਤੁਹਾਡਾ ਏਕਾ, ਤੁਹਾਡਾ ਸੰਘਰਸ਼, ਉਹਨਾਂ ਜਾਬ ਸਾਨੂੰ ਇੰਨਾ ਸਤਿਕਾਰ ਤੁਹਾਡੇ ਰਾਹੀਂ ਦੇਸ਼ਾਂ ਵਿਦੇਸ਼ਾਂ 'ਚ ਵੀ ਮਿਲਿਆ। ਫਿਰ ਸਾਡਾ ਫਰਜ਼ ਬਣਦਾ, ਜਦੋਂ ਸਾਡੇ ਬਾਪ ਦਾਦੇ, ਸਾਡੀਆਂ ਮਾਵਾਂ, ਸਾਡੇ ਭਰਾ ਸੜਕਾਂ ਤੇ ਬੈਠੇ ਹੋਣ ਤਾਂ ਅਸੀਂ ਤੁਹਾਡੀ ਪਿੱਠ ਪਿੱਛੇ ਆ ਕੇ ਬੈਠੀਏ, ਤੁਹਾਨੂੰ ਹੌਸਲਾ ਦਈਏ, ਤੁਹਾਡੇ ਲਈ ਹਾਅ ਦਾ ਨਾਰਾ ਮਾਰੀਏ। ਅਸੀਂ ਸਿਰਫ ਆਪਣਾ ਫਰਜ਼ ਪੂਰਾ ਕਰਨ ਆਏ ਆ, ਅਸੀਂ ਕਿਸੇ ਤੇ ਕੋਈ ਅਹਿਸਾਨ ਨਹੀਂ ਕਰਨ ਆਏ। ਇੱਕ ਬੇਨਤੀ ਹੋਰ ਹੈ, ਅਸੀਂ ਬੇਸ਼ੱਕ ਟੈਲੀਵਿਜ਼ਨ ਫਿਲਮਾਂ ਚ ਆਉਂਦੇ ਹਾਂ, ਅੱਜ ਕੋਈ ਫੋਟੋ ਖਿਚਾਉਣ ਨਹੀਂ ਆਏ, ਸੱਚੀ ਤੁਹਾਡੇ ਨਾਲ ਹਮਦਰਦੀ ਪ੍ਰਗਟ ਕਰਨ ਆਏ ਆ। ਜਿੰਨੇ ਨੇ ਇੱਥੇ ਆਉਂਦੇ ਰਹੇ, ਇਸ ਸਟੇਜ ਤੋਂ ਸਾਡੇ ਆਗੂ ਸਾਹਿਬਾਨਾਂ ਦੀਆਂ ਤਕਰੀਰਾਂ ਸੁਣਦੇ ਰਹੇ, ਉਹਨਾਂ ਤੋਂ ਪਤਾ ਲੱਗਿਆ ਕਿ ਜਿਹੜਾ ਇਹ ਸੰਘਰਸ਼ ਹੈ, ਇਹ ਦੁਨੀਆ ਦੇ ਵੱਡੇ ਸੰਘਰਸ਼ਾਂ ਦੇ ਵਿੱਚ ਸ਼ਾਮਲ ਹੋਇਆ ਤੇ ਦੁਨੀਆ ਦਾ ਸਭ ਤੋਂ ਵੱਡਾ ਸੰਘਰਸ਼ ਬਣਨ ਜਾ ਰਿਹਾ। ਉਹਨਾਂ ਦਿਨਾਂ ਤੋਂ ਬਾਅਦ ਤੁਸੀਂ ਸਾਰੇ ਲੋਕ ਟਰਾਲੀਆਂ ਦੇ ਵਿੱਚ ਬਹਿ ਕੇ, ਆਪਣੇ ਤੰਬੂਆਂ 'ਚ ਬਹਿ ਕੇ ਬਹੁਤ ਸਾਰੀਆਂ ਕਿਤਾਬਾਂ ਪੜ੍ਹਦੇ ਰਹੇ। ਅਸੀਂ ਵੀ ਬਹੁਤ ਸਾਰੀਆਂ ਕਿਤਾਬਾਂ ਵੰਡਣ ਆਏ, ਅਸੀਂ ਵੀ ਆਪ ਕਿਤਾਬਾਂ ਪੜ੍ਹੀਆਂ। ਦੁਨੀਆ ਦੇ ਵਿੱਚ ਜਿੰਨੇ ਘੋਲ ਹੋਏ, ਉਹਨਾਂ ਘੋਲਾਂ ਬਾਰੇ ਜਾਣਨ ਦਾ ਮੌਕਾ ਮਿਲਿਆ। ਜਦੋਂ ਉਹਨਾਂ ਨੂੰ ਪੜ੍ਹਦੇ ਸਮੇਂ ਸਾਡੇ ਲੀਡਰਾਂ ਨੂੰ, ਜਿਨ੍ਹਾਂ ਨੇ ਉੱਥੇ ਢਾਈ ਤਿੰਨ ਮਹੀਨੇ ਸਾਡੀ ਸਕੂਲਿੰਗ ਕਰਕੇ ਇੱਥੇ ਲੈ ਕੇ ਆਂਦੀ ਹੈ, ਤਾਂ ਇਹ ਘੋਲ ਜਾਬਤੇ ਚ ਅੱਗੇ ਵਧ ਰਿਹਾ। ਇਹਦਾ ਸਭ ਤੋਂ ਵੱਡਾ ਕਾਰਨ ਇਹ ਹੈ, ਸਾਡੀਆਂ ਸਰਕਾਰਾਂ ਨੂੰ ਜਿਵੇਂ ਸੋਈ ਸਾਹਿਬ ਨੇ ਫਿੱਟ ਲਾਹਨਤ ਪਾਈ ਹੈ, ਅੱਜ ਸੱਠ ਪਰਸੈਂਟ ਜਵਾਨੀ ਨਾਲ ਸੰਘਰਸ਼ਾਂ 'ਚ ਬੈਠੀ ਹੈ। ਜਿਹੜੀ ਜਵਾਨੀ ਨੂੰ ਇਹ ਕਹਿੰਦੇ ਰਹੇ ਕਿ ਉਹ ਜਵਾਨੀ ਵਿਗੜ ਗਈ, ਉਹ ਜਵਾਨੀ ਐ ਹੋ ਗਈ, ਉਹ ਫੁਕਰੀ ਹੋ ਗਈ, ਉਹ ਹੋ ਗਈ, ਉਹ ਜਵਾਨੀ ਸੱਠ ਪਰਸੈਂਟ ਅੱਜ ਸਾਡੇ ਬਜ਼ੁਰਗਾਂ ਦੀ ਹੋਸ਼ ਦੇ ਨਾਲ ਆਪਣਾ ਜੋਸ਼ ਮਿਲਾ ਕੇ ਅੱਗੇ ਵਧ ਰਹੀ ਹੈ। ਸੋ ਤੁਹਾਡਾ ਧੰਨਵਾਦ ਹੈ ਜੀ ਸਾਰਿਆਂ ਦਾ। ਬਾਰੀ ਬਾਰੀ ਅਸੀਂ ਸਾਰੇ ਆਉਂਦੇ ਰਹੇ ਹਾਂ, ਅੱਜ ਇਕੱਠੇ ਹੋ ਕੇ ਆਏ ਹਾਂ। ਤੁਹਾਡਾ ਪਿਆਰ ਸਤਿਕਾਰ ਹੈ। ਇਸੇ ਤਰ੍ਹਾਂ ਜੰਗ ਜਾਰੀ ਰੱਖਾਂਗੇ, ਲੜਾਂਗੇ ਤੇ ਜਿੱਤਾਂਗੇ। ਇਹ ਸਾਡਾ ਅਹਿਦ ਹੈ। ਅੱਜ ਅਸੀਂ ਸਟੇਜ ਤੋਂ ਅਹਿਦ ਕਰਦੇ ਹਾਂ।